ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ-ਬਹੁਤ ਸਵਾਗਤ ਹੈ punjab PCS ਅੱਡਾ ਦੇ ਆਫੀਸ਼ੀਅਲ YouTube channel ਤੇ। ਫਤਿਹ ਸਰ ਤੇ ਮੈਂ ਅੱਜ ਤੁਹਾਡੇ ਲਈ ਇੱਕ ਖਾਸ ਸੈਸ਼ਨ ਲੈ ਕੇ ਆਏ ਹਾਂ ਬੱਚੇ, ਜਿਹਦੇ ਵਿੱਚ ਗੱਲ ਕਰਾਂਗੇ ਮੇਨਸ ਦੀ, ਜਿਹੜੀ ਕਿ ਐਕਚੁਅਲੀ ਮੇਨ ਚੀਜ਼ ਹੈ ਤੁਹਾਡੇ ਰੈਂਕ ਲਿਆਉਣ ਵਿੱਚ ਤੇ ਤੁਹਾਡੀ ਸਿਲੈਕਸ਼ਨ ਕਰਾਉਣ ਵਿੱਚ। ਫਤਿਹ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਲਿਖਿਆ ਹੈ ਕਿ ਮੇਨਸ ਦਾ ਬੈਚ ਆਇਆ ਆ ਤੇ ਬੈਚ ਖਾਸ ਹੈ, ਠੀਕ ਹੈ। ਖਾਸ ਕਿਉਂ ਆ? ਕਿਉਂਕਿ ਅਸੀਂ ਲਿਖਿਆ ਵੀ ਸਿਰਫ ਤਿਆਰੀ ਨਹੀਂ, ਸਿਲੈਕਸ਼ਨ ਵਾਲੀ ਤਿਆਰੀ ਕਰਨੀ ਆ। ਸੋ ਜਿਹੜਾ ਬੱਚਾ ਇਸ ਨਾਲ ਐਗਰੀ ਆ, ਉਹ ਜ਼ਰੂਰ ਇਸ ਸੈਸ਼ਨ ਨੂੰ ਕੰਟੀਨਿਊ ਜ਼ਰੂਰ ਕਰਿਓ, ਕਿਉਂਕਿ ਇਹਦੇ ਟੋਟਲੀ ਆਪਾਂ ਬੈਚ ਦੇ ਬਾਰੇ ਦੱਸਾਂਗੇ। ਆਪਣੇ ਬੈਚ ਦਾ ਜਿਹੜਾ ਹੈਗਾ ਉਹ ਫੀਸ ਸਟਰਕਚਰ ਕੀ ਹੋਊਗਾ, ਆਪਣੇ ਬੈਚ ਦੀਆਂ ਕਲਾਸਿਸ ਕਿੱਦਾਂ ਹੋਣਗੀਆਂ, ਸਾਡੀ ਅਪਰੋਚ ਕੀ ਹੋਊਗੀ, ਇਸ ਬੈਚ ਦੇ ਵਿੱਚ ਖਾਸ ਕੀ ਹੋਊਗਾ ਜਿਹੜਾ ਇਸ ਬੈਚ ਨੂੰ ਸਿਲੈਕਸ਼ਨ ਵਾਲਾ ਬੈਚ ਬਣਾਊਗਾ ਜੀ। ਚਲੋ ਫਿਰ ਸਰ, ਕਰੀਏ ਜੀ ਸਟਾਰਟ।
ਬਿਲਕੁਲ ਸਰ, ਇੱਕ ਨਾ ਜੈਨਰਿਕ ਮੈਂ ਬੱਚਿਆਂ ਨੂੰ ਗੱਲ ਦੱਸਣਾ ਚਾਹੁੰਦਾ ਹੈ ਕਿ ਆਪਾਂ ਸਿਲੈਕਸ਼ਨ ਦੀ ਗੱਲ ਕੀਤੀ, ਆਪਾਂ ਰੈਂਕ ਦੀ ਗੱਲ ਕੀਤੀ, ਪਰ ਮੇਨਸ ਕੱਢਣ ਵਾਸਤੇ ਹੁਣੀ ਗੁਰਸਿਮਰਨ ਮੈਮ ਨਾਲ ਆਪਾਂ ਗੱਲ ਕੀਤੀ ਸੀ, ਉਹਨਾਂ ਨੇ ਚਾਰ ਚੀਜ਼ਾਂ ਦੱਸੀਆਂ ਸੀ। ਉਹਨਾਂ ਨੇ ਕਿਹਾ ਇਹ ਚਾਰ ਚੀਜ਼ਾਂ, ਜੇ ਤੁਸੀਂ ਮੇਨਸ ਕਿਸੇ ਵੀ ਐਗਜ਼ਾਮ ਦਾ ਕਲੀਅਰ ਕਰਨਾ ਹੈ, ਤੁਹਾਨੂੰ ਇਹ ਚਾਰ ਚੀਜ਼ਾਂ ਕਰਨੀਆਂ ਹੀ ਪੈਣੀਆਂ। ਆਓ ਪਹਿਲਾਂ ਇਸ ਵਾਰ ਇੱਕ ਵਾਰ ਉਹਦੇ ਉੱਤੇ ਨਜ਼ਰ ਆਪਾਂ ਪਾ ਲਈਏ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕੁਆਲਿਟੀ ਕੰਟੈਂਟ ਹੋਣਾ ਬਹੁਤ ਜ਼ਰੂਰੀ ਹੈ। ਇੱਕ ਕ੍ਰਿਸਪ ਕੰਟੈਂਟ ਕਿ ਫੈਕਚੁਅਲ ਡੇਟਾ, ਜਜਮੈਂਟਸ, ਐਨੀਥਿੰਗ, ਚਾਹੇ ਨੀਤੀ ਆਯੋਗ ਦੀ ਰਿਪੋਰਟਸ ਹੈ, ਇਕਨੋਮਿਕ ਸਰਵੇ, ਤੁਹਾਡੇ ਕੋਲ ਹੈਂਡ ਰਿਟਨ ਰੈਡੀ ਹੋਣੀ ਚਾਹੀਦੀ ਹੈ ਕੁਐਸਚਨ ਆਨਸਰ ਫਾਰਮੈਟ ਦੇ ਵਿੱਚ। ਦੂਸਰਾ ਉਹਨਾਂ ਨੇ ਕਿਹਾ ਸੀ ਡੇਲੀ ਆਨਸਰ ਰਾਈਟਿੰਗ ਕਰਨੀ ਬਹੁਤ ਜ਼ਰੂਰੀ ਹੈ ਬੱਚੇ, ਜੇ ਤੁਸੀਂ ਮੇਨਸ ਦੀ ਤਿਆਰੀ ਕਰ ਰਹੇ ਹੋ, ਰੈਗੂਲਰ ਆਨਸਰ ਲਿਖੋ, ਰੈਗੂਲਰ ਫੀਡਬੈਕ ਲਓ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਟਾਈਮ ਮੈਨੇਜਮੈਂਟ ਲਈ ਫੁੱਲ ਲੈਂਥ ਟੈਸਟ ਕਰਨਾ ਬਹੁਤ ਜ਼ਰੂਰੀ ਹੈ। ਆਪਣੇ ਆਪ ਨੂੰ ਟੈਸਟ ਕਰਨਾ ਕਿ 3 ਘੰਟੇ ਦੇ ਵਿੱਚ ਕੀ ਮੈਂ ਪ੍ਰੋਪਰਲੀ ਕਰ ਪਾ ਰਿਹਾ ਪੇਪਰ ਕਿ ਨਹੀਂ ਕਰ ਪਾ ਰਿਹਾ। ਐਂਡ ਲਾਸਟਲੀ ਇਹ ਸਾਰੀਆਂ ਚੀਜ਼ਾਂ ਦਾ ਫੀਡਬੈਕ ਐਂਡ ਮੈਂਟਰਸ਼ਿਪ ਉਹਨਾਂ ਨੇ ਕਿਹਾ ਬਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਬੱਚੇ, ਇਸ ਤੋਂ ਬਿਨਾਂ ਗੱਲ ਨਹੀਂ ਬਣਨੀ। ਕਨਸਟੈਂਟ ਇੰਪਰੂਵਮੈਂਟ ਫੀਡਬੈਕ ਤੋਂ ਹੀ ਹੋਏਗੀ ਸਰ।
ਸੋ ਇਹ ਚਾਰ ਪਿਲਰ ਨੇ, ਇਹਦੇ ਬਿਨਾ ਇਹ ਟੌਪਰਸ ਦਾ ਕਹਿਣਾ ਹੈ ਤੁਸੀਂ ਸਿਲੈਕਸ਼ਨ ਨਹੀਂ ਲੈ ਸਕਦੇ। ਹੁਣ ਇਹਨਾਂ ਚਾਰ ਪਿਲਰਸ ਨੂੰ ਫੁੱਲਫਿਲ ਕਿੱਦਾਂ ਕੀਤਾ ਜਾ ਸਕਦਾ ਹੈ ਸਾਡੇ ਦੁਆਰਾ, ਅਸੀਂ ਉਹ ਵੀ ਜ਼ਰੂਰ ਦੱਸ ਦਿੰਦੇ ਹਾਂ। ਠੀਕ ਹੈ ਸਰ, ਹੋ ਜਾਵੇ ਜੀ ਇੱਕ ਵਾਰ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਸੋ ਆਪਾਂ ਨਾ ਇਸ ਪੂਰੇ ਦੇ ਪੂਰੇ ਪ੍ਰੋਗਰਾਮ ਨੂੰ ਇੰਪਲੀਮੈਂਟ ਕਰਨ ਦੇ ਜਿਹੜੇ ਹੈਗੇ ਉਹ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਆ। ਅਸੀਂ ਕੀ ਕਰਾਵਾਂਗੇ, ਮੈਂ ਟਾਈਮ ਟੇਬਲ ਜ਼ਰੂਰ ਦੱਸੂਗਾ ਕਲਾਸ ਦਾ। ਸਾਡੇ ਕੋਲੇ GS1, GS2, GS3, GS4, ਇਹਨਾਂ ਸਾਰਿਆਂ ਦੀਆਂ ਕਲਾਸਿਸ ਹੋਣਗੀਆਂ। ਇਹ ਗੱਲ ਯਾਦ ਰੱਖਿਓ, ਇਸ ਬੈਚ ਦੇ ਵਿੱਚ ਸਾਰਾ ਸਿਲੇਬਸ ਕੰਪਲੀਟ ਹੋਊਗਾ। ਉਹਨਾਂ ਸਾਰੇ ਸਿਲੇਬਸ ਦਾ ਨੋਟਸ ਤੁਹਾਨੂੰ ਮਿਲਣਗੇ ਜੋ ਵੀ ਕੁਐਸਚਨ ਆਨਸਰ ਫਾਰਮੈਟ ਦੇ ਵਿੱਚ ਹੋਣਗੇ, specially for the mains. Test series include ਹੋਊਗੀ, ਠੀਕ ਹੈ ਜੀ। ਨਾਲ ਦੀ ਨਾਲ ਜਿਹੜੇ ਤੁਹਾਡੇ ਕੁਐਸਚਨ ਚੈੱਕ ਹੋਣਗੇ, ਲੈਂਗੁਏਜ ਪੇਪਰ ਇਨਕਲੂਡ ਹੋਣਗੇ ਤੇ ਨਾਲ ਦੀ ਨਾਲ ਐਸੇ ਪੇਪਰ ਵੀ ਇਨਕਲੂਡ ਹੋਊਗਾ। ਸੋ ਇਹ ਮੋਟਾ ਮੋਟੀ ਜਾਣਕਾਰੀ ਇਸ ਬੈਚ ਦੀ ਮਿਲ ਚੁੱਕੀ ਹੈ। ਸੋ ਇਹਦੇ ਵਿੱਚ ਆਪਾਂ ਜਿਹੜਾ ਪਹਿਲਾ ਪਿਲਰ ਆਪਣੇ ਕੋਲ ਕੀ ਹੈ ਕਿ ਆਪਾਂ ਕਿਵੇਂ ਆਪਣੇ ਕੋਲੇ ਕੰਟੈਂਟ ਦੇ ਉੱਤੇ ਕੰਮ ਕਰਨਾ। ਸੋ ਇਹਦੇ ਲਈ ਆਪਣੀਆਂ ਕਲਾਸਿਸ ਹੋਣਗੀਆਂ, ਪਲੱਸ ਤੁਹਾਨੂੰ ਨਾਲ ਜਿਹੜੇ ਨੋਟਸ ਦਿੱਤੇ ਜਾਣਗੇ ਪ੍ਰੋਪਰ ਕੰਪਲੀਟ ਸਿਲੇਬਸ ਦੇ। ਦੂਜੇ ਨੰਬਰ ਦੇ ਉੱਤੇ ਆਨਸਰ ਰਾਈਟਿੰਗ ਦੀ ਗੱਲ ਕੀਤੀ ਸੀ ਮੈਡਮ ਨੇ। ਹੁਣ ਆਨਸਰ ਰਾਈਟਿੰਗ ਦੇ ਵਿੱਚ ਖਾਸ ਕੀ ਹੈ? ਅਸੀਂ ਦੋ ਤਰੀਕੇ ਨਾਲ ਆਨਸਰ ਰਾਈਟਿੰਗ ਕਰਵਾਵਾਂਗੇ, ਠੀਕ ਹੈ, ਜਿਹਦੇ ਵਿੱਚ ਟੈਸਟ ਸੀਰੀਜ਼ ਵੀ ਹੋਊਗੀ, ਜਿਹਦੇ ਵਿੱਚ ਕਲਾਸ ਦੇ ਵਿੱਚ ਵੀ ਕੁਐਸਚਨ ਲਿਖੇ ਜਾਣਗੇ। ਇੱਕ ਤੀਜੀ ਹੋਰ ਖਾਸ ਟਾਈਪ ਆ, ਉਹ ਮੈਂ ਥੋੜਾ ਅੱਗੇ ਜਾ ਕੇ ਦੱਸੂਗਾ, ਉਹ ਜਤਿਨ ਸਰ ਖੁਦ ਐਕਸਪਲੇਨ ਕਰਨਗੇ, ਉਹ ਵੀ ਧਿਆਨ ਦੇ ਨਾਲ ਜ਼ਰੂਰ ਸੁਣੋ। ਯਾਨੀ ਕਿ ਆਨਸਰ ਰਾਈਟਿੰਗ ਨੂੰ ਹੀ ਤਿੰਨ ਅਪਰੋਚ ਲੈ ਕੇ ਚੱਲਾਂਗੇ। ਨਾਰਮਲੀ ਬੱਚਾ ਸੋਚਦਾ ਮੈਂ ਇੱਕ ਵਾਰ ਡੇਲੀ ਦਾ ਇੱਕ ਆਨਸਰ ਲਿਖ ਲਵਾਂ, ਠੀਕ ਆ। ਨਹੀਂ, ਅਸੀਂ ਆਨਸਰ ਵੀ ਦੋ ਤੋਂ ਤਿੰਨ ਵਾਰ ਦਿਹਾੜੀ ਦੇ ਵਿੱਚ ਜਿਹੜੇ ਹੈਗੇ ਉਹ ਟੈਸਟ ਕਰਨੇ ਆ ਵੀ ਕਿੱਦਾਂ ਲਿਖਣੇ, ਉਹ ਵੀ ਅਪਰੋਚ ਸਾਡੀ ਇੱਕ ਵੱਖਰੀ ਹੋਊਗੀ। ਉਸ ਤੋਂ ਬਾਅਦ ਟੈਸਟ ਸੀਰੀਜ਼ ਇਸ ਬੈਚ ਦੇ ਵਿੱਚ ਇਨਕਲੂਡ ਹੈਗੀ ਹੈ।
ਲੈਂਗੁਏਜ ਪੇਪਰ ਹੋ ਗਿਆ, ਉਹਦੇ ਉੱਤੇ ਪ੍ਰੋਪਰ ਆਪਾਂ ਫੋਕਸ ਕਰਾਂਗੇ, ਚਾਹੇ ਉਹ ਪੰਜਾਬੀ ਚਾਹੇ ਇੰਗਲਿਸ਼ ਹੈ, ਕਿਉਂਕਿ ਇਹਦੇ ਵਿੱਚੋਂ ਨੰਬਰ ਲੈਣੇ ਬਹੁਤ ਜ਼ਰੂਰੀ ਹੈ ਜੇ ਤੁਸੀਂ ਵਧੀਆ ਰੈਂਕ ਚਾਹੁੰਦੇ ਹੋ। ਉਹਨਾਂ ਦੇ ਟੈਸਟ ਜ਼ਰੂਰ ਹੋਣਗੇ, ਡੇਲੀ ਟੈਸਟ ਹੋਣਗੇ। ਇਹਦੇ ਵਿੱਚ ਜਿਹੜੇ ਟੀਚਰ ਕਰਾਉਂਦੇ ਹੁੰਦੇ ਨੇ ਕਲਾਸ ਦੇ ਵਿੱਚ, ਇੱਕ ਹੁੰਦਾ test series. Test series ਤਾਂ ਸਾਰੀ ਹੈ, ਇੱਕ ਡੇਲੀ ਕਲਾਸ ਦੇ ਟੈਸਟ ਹੁੰਦੇ ਨੇ, ਉਹ ਵੀ ਇਨਕਲੂਡ ਹੋਣਗੇ। ਇਹਦੇ ਨਾਲ ਨਾਲ ਐਸੇ ਬਹੁਤ ਖਾਸ ਹੈ ਜੀ, ਕਿਉਂਕਿ ਐਸੇ ਦੇ ਵਿੱਚੋਂ ਜੇ ਵਧੀਆ ਨੰਬਰ ਆਉਣਗੇ ਤਾਂ ਓਬਵੀਅਸ ਅਸੀਂ ਸਿਲੈਕਸ਼ਨ ਵੱਲੋਂ ਜ਼ਰੂਰ ਜਾਵਾਂਗੇ। ਸੋ ਐਸੇ ਉੱਤੇ ਸਪੈਸ਼ਲ ਸਾਡਾ ਫੋਕਸ ਰਹੂਗਾ। ਨਾਲ ਦੀ ਨਾਲ ਹੀ ਜੇ ਆਪਾਂ ਗੱਲ ਕਰ ਲਈਏ, ਜਿੰਨੇ ਵੀ ਹੋਰ ਸਬਜੈਕਟ ਨੇ, ਉਹਨਾਂ ਦੇ ਕ੍ਰਿਸਪ ਨੋਟਸ ਤੁਹਾਨੂੰ ਮਿਲਣਗੇ, ਚਾਹੇ ਉਹ ਕਰੰਟ ਅਫੇਅਰਸ ਦੀ ਗੱਲ ਕਰ ਲਓ, ਕਿਉਂਕਿ ਮੇਨਸ ਦੇ ਵਿੱਚ ਕਰੰਟ ਅਫੇਅਰ ਇੱਕ ਵੱਡਾ ਕੰਪੋਨੈਂਟ ਹੁੰਦਾ। ਸੋ ਉਹਦੇ ਨੋਟਸ ਹੋ ਗਏ, ਉਹ ਹਰ ਇੱਕ ਸਬਜੈਕਟ ਨਾਲ ਰਿਲੇਟ ਕਰਕੇ ਤੁਹਾਨੂੰ ਨੋਟਸ ਵੀ ਮਿਲਣਗੇ ਤੇ ਉਹ ਆਪਾਂ ਪੜ੍ਹਾਵਾਂਗੇ ਵੀ ਜ਼ਰੂਰ। ਇਹ ਮੋਟੇ ਮੋਟੇ ਫੀਚਰ ਹੋ ਗਏ ਆਪਣੇ ਬੈਚ ਦੇ। ਹੁਣ ਕਲਾਸਿਸ ਦੇ ਉੱਤੇ ਵੀ ਆਪਾਂ ਆ ਜਾਂਦੇ ਹਾਂ। ਸਰ, ਇੱਕ ਵਾਰ ਨਾ ਜਿਹੜੀਆਂ ਖਾਸ ਚੀਜ਼ਾਂ ਨੇ, ਇਹ ਮੇਬੀ ਜਿਹੜੇ ਅਸੀਂ ਚਾਰ ਪਿਲਰਸ ਦੀ ਗੱਲ ਕੀਤੀ ਹੈ ਨਾ, ਬੱਚਿਆਂ ਲਈ ਇਹ ਬਹੁਤ ਜ਼ਰੂਰੀ ਹੈ ਤੇ ਡੈਫੀਨਿਟਲੀ ਜਿਹੜਾ ਬੱਚਾ ਇਸ ਖੂਬੀਆਂ ਨੂੰ ਸਾਡੇ ਬੈਚ ਦੀਆਂ ਨੂੰ ਫੋਲੋ ਕਰੂਗਾ, ਮੈਂ ਓਪਨਲੀ ਕਹਿਣਾ ਆ, ਰਿਜ਼ਲਟ ਦੇ ਵਿੱਚ ਉਹਨੂੰ ਫਰਕ ਜ਼ਰੂਰ ਵੇਖਣ ਨੂੰ ਮਿਲੂਗਾ।
ਜੀ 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 ਸਰ, ਬਿਲਕੁਲ ਜੀ।
ਸਰ, ਇੱਕ ਵਾਰ ਇਹਨਾਂ ਨੂੰ ਜ਼ਰੂਰ ਐਕਸਪਲੇਨ ਕਰੋ।
ਸਰ, ਬਿਲਕੁਲ ਜੀ। ਖੂਬੀਆਂ ਤੋਂ ਪਹਿਲਾਂ ਸਰ ਨੇ ਇਹ ਨਾ ਕ੍ਰਿਸਪ ਨੋਟਸ ਦੀ ਤੁਸੀਂ ਗੱਲ ਕੀਤੀ ਸੀ। ਸੋ ਬੱਚੇ, ਕ੍ਰਿਸਪ ਨੋਟਸ ਦਾ ਮਤਲਬ ਕੀ ਹੁੰਦਾ ਹੈ? ਤੁਹਾਨੂੰ ਜਦੋਂ ਹੈਂਡ ਆਊਟ ਦਿੱਤਾ ਜਾਂਦਾ ਹੈ, ਤੁਸੀਂ ਕਦੀ ਐਕਸਪਲੇਨਡ ਪੜ੍ਹਦੇ ਹੋ, ਕੋਈ ਰੈਗੂਲਰ ਤੁਸੀਂ ਆਰਟੀਕਲ ਪੜ੍ਹਦੇ ਹੋ, ਉਹਦੇ ਵਿੱਚੋਂ ਪੁਆਇੰਟਸ ਨਹੀਂ ਲੱਭਦੇ, ਸਮਝ ਹੀ ਨਹੀਂ ਆਉਂਦਾ ਕਿ ਕੱਢਣਾ ਕੀ ਹੈ ਤੇ ਵੀ ਰੱਖਣਾ ਕੀ ਹੈ। ਉਹ ਝਮੇਲਾ ਹੀ ਖਤਮ ਕਰ ਦੇਣਾ ਆਪਾਂ। ਤੁਹਾਨੂੰ ਇਹੋ ਜਿਹੇ ਨੋਟਸ ਦਵਾਂਗੇ ਕਿ ਤੁਸੀਂ ਉਹਨੂੰ ਦੇਖੋ, ਮਹਾਰਾਜਾ ਰਣਜੀਤ ਸਿੰਘ ਦੀ ਸਰ ਜਿਵੇਂ ਆਪਾਂ ਅੱਗੇ ਗੱਲ ਕਰਾਂਗੇ, ਇਹੋ ਜਿਹੇ ਨੋਟਸ ਹੋਣਗੇ, ਡਾਇਰੈਕਟ ਆਨਸਰ ਵਿੱਚ ਤੁਸੀਂ ਡਾਇਰੈਕਟ ਆਪਣੀ ਸ਼ੀਟ ਵਿੱਚ ਲਿਖ ਕੇ ਆ ਸਕਦੇ ਹੋ। ਕੋਈ ਇੱਦਾਂ ਦਿਮਾਗ ਲਾਉਣ ਦੀ ਲੋੜ ਹੀ ਨਹੀਂ ਹੈ, ਉਹਨਾਂ ਨੂੰ ਸਿਰਫ ਯਾਦ ਕਰਨਾ ਹੈ। ਉਸ ਤੋਂ ਬਾਅਦ ਜੇ ਆਪਾਂ ਦੇਖੀਏ ਬੱਚੇ, ਵੀਕਲੀ ਟੌਪਰ ਇੰਟਰੈਕਸ਼ਨਸ ਆਪਾਂ ਕਰਾਵਾਂਗੇ ਹੀ ਕਰਾਵਾਂਗੇ, ਠੀਕ ਹੈ ਜੀ। ਜਿਵੇਂ ਹੁਣ ਗੁਰਸਿਮਰਨ ਮੈਮ ਨਾਲ ਤੁਹਾਡੀ ਗੱਲ ਹੋਈ ਹੈ, ਇਸੇ ਤਰ੍ਹਾਂ ਹੋਰ ਬਹੁਤ ਟੌਪਰਸ ਨੇ ਜਿਹੜੇ ਤੁਹਾਨੂੰ ਐਕਚੁਅਲੀ ਮੈਂਟਰ ਕਰਨਾ ਚਾਹੁੰਦੇ ਨੇ, ਠੀਕ ਹੈ ਜੀ, ਆਪਣੀ ਸੁਸਾਇਟੀ ਨੂੰ ਜਿਹਨੂੰ ਕਹਿੰਦਾ ਨਾ ਗਿਵ ਬੈਕ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਤੁਹਾਡੀ ਗੱਲ ਕਰਾਵਾਂਗੇ। ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ sir, this is the best thing that we are doing, 3 level approach to answer writing. ਪਹਿਲੀ ਅਪਰੋਚ ਟੂ ਆਨਸਰ ਰਾਈਟਿੰਗ ਕੀ ਹੋਏਗੀ ਬੱਚੇ? ਜਿਹੜੀ ਤੁਸੀਂ ਡੇਲੀ DAW, ਮੈਂ ਪਹਿਲਾਂ ਵੀ YouTube ਤੇ ਸ਼ੁਰੂ ਕੀਤਾ ਸੀ ਵੈਸੇ ਸਰ, ਇਹ DAW ਕੀ ਹੋਏਗਾ? ਡੇਲੀ ਆਨਸਰ ਰਾਈਟਿੰਗ ਤੁਹਾਨੂੰ ਕਰਾਈ ਜਾਏਗੀ। ਹੁਣ ਇਹ ਡੇਲੀ ਆਨਸਰ ਰਾਈਟਿੰਗ ਦੋ ਤਰ੍ਹਾਂ ਦੀ ਹੈ ਬੱਚੇ। ਇੱਕ ਤੇ ਤੁਸੀਂ ਕੁਐਸਚਨ ਲਿਖੋਗੇ, ਤੁਹਾਡੇ ਚੈੱਕ ਹੋਣਗੇ, ਉਹਦਾ ਫੀਡਬੈਕ ਮਿਲੇਗਾ, ਪਰ ਦੂਸਰਾ ਕੰਪੋਨੈਂਟ, ਹੱਥ ਫੜ ਕੇ ਤੁਹਾਨੂੰ ਆਨਸਰ ਲਿਖਣਾ ਸਿਖਾਵਾਂਗੇ ਬੱਚੇ। ਮੈਂ ਖੜਾ ਹੋਊਂਗਾ ਸਾਹਮਣੇ, ਮੈਂ ਕੁਐਸਚਨ ਤੁਹਾਨੂੰ ਰੈਂਡਮਲੀ ਦਊਂਗਾ, ਉਹਦੀ ਪੂਰੀ ਬ੍ਰੇਨਸਟਾਰਮਿੰਗ ਕਰਾਂਗੇ, ਇਹਦੀ ਇੰਟਰੋ ਕਿਵੇਂ ਹੋ ਸਕਦੀ ਸੀ, ਬਾਡੀ ਵਿੱਚ ਕੀ ਇਹ ਪੁਆਇੰਟ ਆ ਸਕਦਾ ਹੈ ਕਿ ਨਹੀਂ, ਉਹ ਫਲਾਨੀ ਰਿਪੋਰਟ ਪੜ੍ਹੀ ਸੀ ਕਿ ਮੈਂ ਇੱਥੇ ਪਾ ਸਕਦਾ ਹਾਂ ਕਿ ਨਹੀਂ, ਕਨਕਲੂਡ ਕਿਵੇਂ ਕਰ ਸਕਦੇ ਹਾਂ। ਤੁਹਾਡੇ ਸਾਰੇ ਜਿਹੜੇ ਨਾਲ ਤੁਹਾਡੇ ਪੀਅਰਸ ਬੈਠੇ ਹੋਣਗੇ, ਉਹਨਾਂ ਦਾ ਫੀਡਬੈਕ, ਮੇਰੇ ਇਨਪੁਟਸ ਇਕੱਠੇ ਕਰਕੇ ਆਪਾਂ ਲਾਈਵ ਆਨਸਰ ਰਾਈਟਿੰਗ ਕਰਾਂਗੇ, ਜਿਹਦਾ ਨਾਮ ਆਪਾਂ DSLA ਦਿੱਤਾ ਹੈ ਬੱਚੇ। ਐਂਡ ਤੀਸਰਾ ਲੈਵਲ ਕੀ ਹੈ ਬੱਚੇ ਇਹਦੇ ਵਿੱਚ? ਤੀਸਰਾ ਲੈਵਲ, ਜਿਹੜੇ ਤੁਹਾਡੇ ਇੰਡੀਵਿਜੂਅਲ ਟੀਚਰਸ ਨੇ, ਠੀਕ ਹੈ ਜੀ, ਜਿਹੜੇ ਜਿਵੇਂ ਫਤਿਹ ਸਰ ਕਰਾਉਣਗੇ ਕਰੰਟ ਅਫੇਅਰਸ, ਆਕਾਸ਼ ਸਰ ਇਕਨੋਮੀ ਸਾਂਭਣਗੇ, ਹਿਸਟਰੀ ਸਾਂਭਣਗੇ। ਇੰਡੀਵਿਜੂਅਲ ਟੀਚਰਸ ਦੇ ਜਿਹੜੇ ਨੋਟਸ ਨੇ, ਉਹਨਾਂ ਦੇ ਵੱਲੋਂ ਜਿਹੜੇ ਆਨਸਰ ਰਾਈਟਿੰਗ ਦੇ ਇਨਪੁਟ ਹੈ ਪ੍ਰੋਪਰ ਇਨ ਦਾ ਫਾਰਮ, ਉਹ ਵੀ ਤੁਹਾਨੂੰ ਦਿੱਤੇ ਜਾਣਗੇ। I think sir, what more we could ask for?
ਯਾਨੀ ਕਿ answer Writing ਦੇ ਤਿੰਨ ਲੇਅਰਸ ਹੋਣਗੀਆਂ ਡੇਲੀ ਬੇਸਿਸ ਦੇ ਉੱਤੇ।
ਜੀ।
ਇੱਕ ਤਾਂ ਉਹ ਲੇਅਰ ਜਿਹੜੀ ਸਰ ਨੇ ਕੀਤੀ ਡਿਸਕਸ਼ਨ, ਤੁਹਾਡਾ ਜਿਹੜਾ ਹੈਗਾ ਬ੍ਰੇਨ ਸਟ੍ਰੋਮਿੰਗ ਹੋਊਗੀ, ਤੁਹਾਡੇ ਵਿੱਚ ਦਿਮਾਗ ਦੇ ਵਿੱਚ ਨਵੇਂ ਨਵੇਂ ਆਈਡੀਆਜ਼ ਆਉਣਗੇ, ਫਿਰ ਉਸ ਆਈਡੀਆ ਨੂੰ ਪੇਪਰ ਤੇ ਲਿਖਣਾ ਕਿੱਦਾਂ ਆ, ਫਿਰ ਤੁਹਾਨੂੰ ਹੋਮਵਰਕ ਦੇ ਲਈ ਕੁਐਸਚਨ ਮਿਲਣਗੇ। ਇਹਦੇ ਨਾਲ ਨਾਲ ਤੀਜੀ ਲੇਅਰ ਕੀ ਹੈ? ਜਿਹੜੇ ਟੀਚਰ ਤੁਹਾਨੂੰ ਦੇਣਗੇ ਵੀ ਅੱਜ ਪੜ੍ਹਾਤਾ, ਇਸ ਟੌਪਿਕ ਦੇ ਵਿੱਚੋਂ ਕਿੱਦਾਂ ਕੁਐਸਚਨ ਬਣੂਗਾ। ਸੋ ਤਿੰਨ ਲੇਅਰ ਦੀ ਆਨਸਰ ਰਾਈਟਿੰਗ ਡੇਲੀ ਪ੍ਰੈਕਟਿਸ ਹੋਊਗੀ, ਜੋ ਕਿ ਸਭ ਤੋਂ ਬੈਸਟ ਹੈ ਤੇ ਤੁਹਾਨੂੰ ਰਿਜ਼ਲਟ ਤੱਕ ਇਹੀ ਲੈ ਕੇ ਜਾਊਗੀ।
ਹੋਏਗੀ।
ਸਰ, ਉਸ ਤੋਂ ਬਾਅਦ ਜੀ ਆਪਣੇ ਕੋਲ
ਸਰ, ਉਸ ਤੋਂ ਬਾਅਦ ਆ ਗਿਆ ਚੌਥਾ ਲੈਵਲ। ਚੌਥੇ ਲੈਵਲ ਵਿੱਚ ਆਪਣੇ ਕੋਲ ਹੈਗੀ ਹੈ ਬੱਚੇ ਮੇਨਸ ਦੀ ਫੁੱਲ ਫਲੈਜਡ ਟੈਸਟ ਸੀਰੀਜ਼। ਇਹਦੇ ਵਿੱਚ ਤੁਹਾਡੇ ਕੋਲ FLTs include ਹੋਣਗੇ, ਜਿਹਦੇ ਸਰ ਆਪਾਂ ਗੱਲ ਕਰੀਏ GS ਦੇ ਅਰਾਊਂਡ 8 FLTs ਹੋਣਗੇ, ਐਸੇ ਦੇ ਅਰਾਊਂਡ 5 FLTs ਹੋਣਗੇ, ਲੈਂਗੁਏਜਸ ਦੇ ਅਰਾਊਂਡ 2 2 3 3 FLTs ਜ਼ਰੂਰ ਤੁਹਾਨੂੰ ਦਿੱਤੇ ਜਾਣਗੇ ਬੱਚੇ। ਸੋ ਚੌਥਾ ਲੈਵਲ ਆਪਣਾ ਇਹ ਹੈ ਮੇਨਸ ਟੈਸਟ ਸੀਰੀਜ਼ the. And ਉਸ ਤੋਂ ਬਾਅਦ
ਟੋਟਲ ਟੈਸਟ ਸੀਰੀਜ਼ ਦੇ ਵਿੱਚ ਜੋੜ ਘਟਾਓ ਕਰਕੇ ਲਗਭਗ 14 15 ਟੈਸਟ ਬਣ ਜਾਣਗੇ।
15 ਟੈਸਟ ਸਰ, 15 ਟੈਸਟ ਬਣ ਜਾਣਗੇ।
ਹਾਂ, 14 15 ਟੈਸਟ ਹੈਗੇ ਤੁਹਾਡੇ ਲਈ ਸਾਰੇ।
ਬਿਲਕੁਲ ਜੀ, ਬਿਲਕੁਲ। ਐਂਡ ਸਰ, ਇਹ ਗੱਲ ਗੁਰਸਿਮਰਨ ਮੈਮ ਨੇ ਵੀ ਇਹੀ ਗੱਲ ਕੀਤੀ ਸੀ, ਆਪਾਂ ਵੀ ਇਹੀ ਗੱਲ ਕਰਾਂਗੇ।
ਹਾਂ, ESL।
ਕਿਹਦੀ ਸਰ?
ESL ਦੀ।
ESL ਦੀ। ਸਰ, ਕੀ ਹੁੰਦਾ ਜੀ ਇਹ?
ਹੁਣ ਬਾਹਲਿਆਂ ਨੂੰ ਪਤਾ ਨਹੀਂ ਹੋਣਾ, ਬਾਹਲਿਆਂ ਨੂੰ ਪਤਾ ਨਹੀਂ ਹੋਣਾ। ਦੇਖੋ, ਜੇ ਤਾਂ ਪੇਪਰ ਦੇਣ ਜਾਣਾ ਫਿਰ ਅਲੱਗ ਗੱਲ ਹੈ, ਬਟ ਜੇ ਰੈਂਕ ਲੈਣਾ ਜਾਂ ਸਿਲੈਕਸ਼ਨ ਲੈਣੀ, ਫਿਰ ਨਾ ਸਾਨੂੰ ਪਲਾਨਿੰਗ ਕਰਨੀ ਪੈਂਦੀ ਆ ਵੀ ਅਸੀਂ ਕਿੱਦਾਂ ਕਰ ਸਕਦੇ।
ਜੀ।
ਜਿਵੇਂ ਅਸੀਂ ਆਨਸਰ ਰਾਈਟਿੰਗ ਤੇ ਕੀਤੀ ਹੈ, ਇੱਦਾਂ ਹੀ ਸਾਨੂੰ ਸਬਜੈਕਟਸ ਦੇ ਉੱਤੇ ਵੀ ਕੋਈ ਨਾ ਕੋਈ ਪਲਾਨਿੰਗ ਕਰਨੀ ਪੈਂਦੀ ਹੈ। ਅਕਸਰ ਤੁਸੀਂ ਸੁਣਿਆ ਹੋਊਗਾ ਵੀ ਸਰ, ਲੈਂਗੁਏਜ ਪੇਪਰ ਦੇ ਉੱਤੇ ਫੋਕਸ ਕਰੋ, ਤੁਹਾਡਾ ਐਸੇ ਬਹੁਤ ਵਧੀਆ ਹੋਣਾ ਚਾਹੀਦਾ ਆ ਤੇ ਨਾਲ ਦੀ ਨਾਲ ਤੁਹਾਡਾ ਸਟੈਟਸ ਸਬਜੈਕਟ ਦੇ ਉੱਤੇ ਤੁਸੀਂ ਕਮਾਂਡ ਕਰੋਗੇ ਤਾਂ ਤੁਹਾਡੇ ਨੰਬਰ ਬਾਕੀਆਂ ਨਾਲੋਂ ਵੱਧ ਜ਼ਰੂਰ ਆ ਜਾਣਗੇ। ਸੋ ਅਸੀਂ ਇੱਕ ਸਪੈਸ਼ਲ ਫੋਕਸ ਕਰ ਰਹੇ ਹਾਂ ESL ਦੇ ਉੱਤੇ, ਯਾਨੀ ਕਿ E for ਐਸੇ ਹੋ ਗਿਆ, S for ਸਾਡੇ ਕੋਲੇ ਸਟੈਟਸ ਹੋ ਗਿਆ ਤੇ L for language paper. So ਇਹ ਨਹੀਂ ਹੋਊਗਾ ਕਿ ਵੀਕਐਂਡ ਤੇ ਕਲਾਸ ਹੋਗੀ, ਠੀਕ ਆ, ਡੇਲੀ ਕਲਾਸਿਸ ਹੋਣਗੀਆਂ।
Language paper.
ਐਸੇ ਦੀ ਇੱਕ ਪ੍ਰੋਪਰ ਦਿਨ ਨਿਰਧਾਰਿਤ ਕੀਤਾ ਗਿਆ ਹੈ ਕਿ ਸੈਟਰਡੇ ਨੂੰ ਤੁਹਾਡੇ ਐਸੇ ਦੀ ਕਲਾਸਿਸ ਹੋਊਗੀ ਹੋਊਗੀ। ਉਦੋਂ ਇੱਕ ਪੂਰਾ ਦਿਨ ਆਪਾਂ ਐਸੇ ਤੇ ਡਿਸਕਸ਼ਨ ਕਰਾਂਗੇ ਤੇ ਬਾਕੀ ਜਿਹੜੇ ਸਬਜੈਕਟ ਬਣਦੇ ਨੇ, ਸਟੈਟਸ ਦੀ ਗੱਲ ਕਰ ਲਓ ਤੇ ਲੈਂਗੁਏਜ ਦੀ, ਉਹ ਡੇਲੀ ਘੰਟੇ ਘੰਟੇ, ਸਵਾ ਸਵਾ ਘੰਟੇ ਦੀਆਂ ਕਲਾਸਿਸ ਹੋਣਗੀਆਂ ਤੇ ਨਾਲ ਦੀ ਨਾਲ ਤੁਹਾਨੂੰ ਪ੍ਰੈਕਟਿਸ ਵੀ ਕਰਾਈ ਜਾਊਗੀ ਕਿ ਕਿੱਦਾਂ ਦੇ ਕੁਐਸਚਨ ਤੇ ਕਿੱਦਾਂ ਦੇ ਆਨਸਰ ਆਉਣਗੇ, ਸੋ that ਕਿ ਸਾਡੇ ਨੰਬਰ ਬਾਕੀਆਂ ਨਾਲੋਂ ਵੱਧ ਜਾਣ ਤੇ ਸਾਡੀ ਤਿਆਰੀ ਸਿਲੈਕਸ਼ਨ ਵਾਲੀ ਹੋਵੇ ਤੇ ਰੈਂਕ ਵਾਲੀ ਹੋਵੇ। ਕਿਉਂ ਸਰ?
ਬਿਲਕੁਲ ਸਰ, ਬਿਲਕੁਲ। ਜਿਵੇਂ ਸਰ UPSC ਚ ਕਹਿੰਦੇ ਆ ਨਾ ਕਿ ਆਪਸ਼ਨਲ ਤੇ ਫੋਕਸ ਕਰ ਲਓ, ਐਸੇ ਕਰ ਲਓ, ਹਾਂ, ਇਹ ਤਿੰਨ ਚੀਜ਼ਾਂ ਕਰ ਲਓ।
ਹਾਂਜੀ ਹਾਂ, ਐਥਿਕਸ, ਆਪਸ਼ਨਲ ਤੇ ਐਸੇ।
ਸੋ ਮੈਨੂੰ ਲੱਗਦਾ ਹੈ ਬਾਕੀ GS ਤੋਂ ਇਲਾਵਾ ਜੇ ਤੁਸੀਂ ਕਹੋ ਨਾ ਕਿ punjab PCS ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ, ਸੋ ESL ਬਣਦਾ ਹੈ ਬੱਚੇ, ਠੀਕ ਹੈ ਜੀ।
ਹਾਂਜੀ,
ਸੋ ਇਹ ਸੀਗੀਆਂ ਵੀ ਸਾਡੇ ਬੈਚ ਦੀ ਖਾਸੀਅਤ। ਹੁਣ ਆਪਾਂ ਗੱਲ ਕਰਾਂਗੇ ਸਰ ਇੱਕ ਵਾਰ ਕਲਾਸ ਦੇ ਸ਼ਡਿਊਲ ਦੀ।
ਕਲਾਸਿਸ। ਹਾਂ, ਸੋ ਮੰਡੇ ਟੂ ਫਰਾਈਡੇ ਪਹਿਲਾ ਸ਼ਡਿਊਲ ਹੋਊਗਾ। ਮੰਡੇ ਟੂ ਫਰਾਈਡੇ ਡੇਲੀ ਤੁਹਾਡੀਆਂ 8 ਤੋਂ 9 ਘੰਟੇ ਦੀਆਂ ਕਲਾਸਿਸ ਹੋਣਗੀਆਂ, ਠੀਕ ਹੈ। ਉਹਦੇ ਵਿੱਚ ਸਵੇਰ ਤੋਂ ਲਾ ਲਓ ਜਿਵੇਂ GS1, GS2, GS3, GS4। ਇਹ ਕੀ ਹੋਊਗਾ? ਸੋਮਵਾਰ ਮੰਨ ਲਓ GS1 ਦੀ ਕਲਾਸ ਹੋ ਗਈ, ਮੰਗਲਵਾਰ GS2 ਦੀ ਕਲਾਸ ਹੋ ਗਈ। ਉਹਦੇ ਵਿੱਚ ਹਰ ਇੱਕ ਟੀਚਰ, ਮੈਂ ਹੋ ਗਿਆ, ਜਤਿਨ ਸਰ ਹੋ ਗਿਆ, ਆਕਾਸ਼ ਸਰ ਹੋ ਗਿਆ, ਆਪਣੇ ਆਪਣੇ ਸਬਜੈਕਟ ਨੂੰ ਜੋ ਵੀ ਅਸੀਂ ਪਹਿਲਾਂ ਪੜ੍ਹਿਆ ਆ, ਉਹਦੇ ਵਿੱਚ ਕੀ ਐਡ ਔਨ ਹੋ ਸਕਦਾ ਆ, ਉਹਦੇ ਵਿੱਚੋਂ ਕਿੱਦਾਂ ਦੇ ਕੁਐਸਚਨ ਬਣ ਸਕਦੇ ਆ, ਉਹਦੇ ਲਈ ਕਿੱਦਾਂ ਦੇ ਨੋਟਸ ਚਾਹੀਦੇ ਨੇ, ਉਹ ਸਾਰੀ ਇੱਕ 3 ਘੰਟੇ ਦੀ ਡੇਲੀ ਇਸ ਤਰੀਕੇ ਦੀ ਕਲਾਸ ਹੋਇਆ ਕਰੂਗੀ।
ਜੀ।
ਉਸ ਤੋਂ ਬਾਅਦ ਸਾਡੇ ਕੋਲੇ ਫਿਰ, ਹਾਂ, ਡੇਲੀ ਹੋਊਗੀ, ਮਤਲਬ ਵੀਕ ਦੀ ਇੱਕ ਹੋਇਆ ਕਰੂਗੀ GS1 ਦੀ, GS2 ਦੀ ਵੀਕ ਦੀ ਦੂਜੀ ਹੋਊਗੀ।
ਜੀ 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 ਸਰ।
ਸੈਕਿੰਡ ਆਪਸ਼ਨ ਸਾਡੇ ਕੋਲ ਸੇਮ ਡੇ, ਮੰਨ ਲਓ ਤੁਸੀਂ ਪਹਿਲਾਂ ਇੱਕ ਸਬਜੈਕਟ ਪੜ੍ਹ ਲਿਆ ਅੱਜ GS3 ਜਾਂ GS4 ਜਾਂ ਪੰਜਾਬ ਜੀ ਦਾ ਅਸੀਂ 3 ਘੰਟੇ ਪੜ੍ਹ ਲਿਆ, ਉਦੋਂ ਬਾਅਦ ਜਿਹੜੀ ਇੱਕ ਕਲਾਸ ਹੁੰਦੀ, ਉਹ ਸਪੈਸ਼ਲ ਕਲਾਸ ਹੈ ਜਿਹਦੇ ਵਿੱਚ ਤੁਸੀਂ ਕਿੱਦਾਂ ਕੁਐਸਚਨ ਬਣਾ ਸਕਦੇ ਹੋ। ਸਰ, ਉਹ ਐਕਸਪਲੇਨ ਜ਼ਰੂਰ ਕਰੋ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ ਵਿੱਚ ਬੱਚੇ ਕੀ ਹੋਏਗਾ, ਮੈਂ ਆਉਂਗਾ, ਤੁਹਾਨੂੰ ਕੁਐਸਚਨ ਰੈਂਡਮਲੀ ਦਊਂਗਾ, ਪਹਿਲਾਂ ਨਹੀਂ ਦਊਂਗਾ, ਤੁਹਾਨੂੰ ਰੈਂਡਮਲੀ ਕੁਐਸਚਨ ਦਊਂਗਾ। ਤੁਹਾਨੂੰ 5-10 ਮਿੰਟ ਦਾ ਸਮਾਂ ਦਿੱਤਾ ਜਾਊਗਾ, ਤੁਸੀਂ ਉਸ ਤੇ ਸੋਚੋਗੇ, ਤੁਸੀਂ ਸੋਚ ਕੇ ਦੱਸੋਗੇ ਕਿ ਹਾਂਜੀ ਸਰ, ਸ਼ਾਇਦ ਇਹਦੇ ਵਿੱਚ ਇਹ ਪੁੱਛਿਆ ਗਿਆ। ਮੈਂ ਕਹੂੰਗਾ ਨਹੀਂ ਬੱਚੇ, ਇਹ ਤੇ ਤੁਸੀਂ ਮਿਸ ਕਰ ਗਏ, ਇਹਦਾ ਦੂਸਰਾ ਕੰਪੋਨੈਂਟ ਵੀ ਸੀ। ਤੁਹਾਨੂੰ ਦੱਸੂੰਗਾ ਕਿ ਕ੍ਰਿਟੀਕਲੀ ਇਵੈਲੂਏਟ ਤੇ ਕ੍ਰਿਟੀਕਲੀ ਐਗਜ਼ਾਮਿਨ ਵਿੱਚ ਫਰਕ ਕੀ ਹੁੰਦਾ ਹੈ, ਕਿ ਆਪਾਂ ਸੇਮ ਹੀ ਆਨਸਰ ਲਿਖ ਦਈਏ, ਐਗਜ਼ਾਮਿਨ ਤੇ ਇਵੈਲੂਏਟ ਕੀ ਫਰਕ ਹੈ। ਉਸ ਤੋਂ ਬਾਅਦ ਤੁਸੀਂ ਉੱਥੇ ਹੀ ਬੈਠ ਕੇ ਆਪਣਾ ਦਿਮਾਗ ਲਾ ਕੇ ਆਨਸਰ ਲਿਖੋਗੇ। ਇਹ ਸਾਰਾ ਲਾਈਵ ਹੋਏਗਾ, ਇਸੇ ਕਰਕੇ ਇਹਨੂੰ ਲਾਈਵ ਆਨਸਰ ਰਾਈਟਿੰਗ ਕਲਾਸ ਕਿਹਾ ਗਿਆ ਬੱਚੇ, ਇਹਨੂੰ DSLA ਦਾ ਨਾਂ ਦਿੱਤਾ ਗਿਆ।
ਸਰ, ਬਾਹਲਿਆਂ ਨੂੰ ਨਾ ਵਰਡ ਦਾ ਮੀਨਿੰਗ ਨਹੀਂ ਪਤਾ ਹੁੰਦਾ ਵੀ ਜੇ ਇਹ ਵਰਡ ਆ ਗਿਆ, ਇਵੈਲੂਏਟ ਆ ਗਿਆ, ਐਕਸਪਲੇਨ ਆ ਗਿਆ, ਅਸੀਂ ਆਨਸਰ ਕਿੱਦਾਂ ਦਾ ਫਰੇਮ ਕਰਨਾ।
ਜੀ ਬਿਲਕੁਲ,
ਸੋ ਉਹ ਸਿਖਾਉਣਾ ਬਹੁਤ ਜ਼ਰੂਰੀ ਹੈ ਤੇ ਉਹ ਇਸ ਕਲਾਸ ਦੇ ਵਿੱਚ ਜ਼ਰੂਰ ਸਿਖਾਇਆ ਜਾਊਗਾ।
ਬਹੁਤ ਜ਼ਰੂਰੀ ਹੈ। ਬਿਲਕੁਲ।
ਉਸ ਤੋਂ ਬਾਅਦ ਯਾਨੀ ਕਿ ਦਿਨ ਦੇ ਸਾਡੇ 3 ਘੰਟੇ ਪਹਿਲੀ ਕਲਾਸ ਹੋ ਗਈ, 2 ਘੰਟੇ ਹੋ ਗਏ, 5 ਘੰਟੇ ਹੋ ਗਏ। ਉਸ ਤੋਂ ਬਾਅਦ ਸਾਨੂੰ ਪੰਜਾਬੀ, ਇੰਗਲਿਸ਼ ਤੇ ਸਟੈਟ 3 ਘੰਟੇ ਅਸੀਂ ਡੇਲੀ ਦੇਵਾਂਗੇ, ਯਾਨੀ ਕਿ ਸਾਢੇ 7, 8 ਤੋਂ 9 ਘੰਟੇ ਡੇਲੀ ਦੇ ਬਣਨਗੇ ਮੰਡੇ ਟੂ ਫਰਾਈਡੇ। ਸੋ ਇਹ ਸਾਡੇ ਹੋਗਾ ਮੰਡੇ ਟੂ ਫਰਾਈਡੇ the schedule ਹੋ ਗਿਆ। ਉਸ ਤੋਂ ਬਾਅਦ ਸੈਟਰਡੇ ਜਿਹੜਾ ਹੋਊਗਾ ਆਪਣਾ, ਅਸੀਂ ਫੋਕਸ ਕਰਾਂਗੇ ਐਸੇ ਤੇ ਟੈਸਟ ਸੀਰੀਜ਼ ਦੇ ਉੱਤੇ, ਨਾਲ ਦੀ ਨਾਲ ਕਰੰਟ ਅਫੇਅਰ ਦੀਆਂ ਕਲਾਸਿਸ ਵੀ ਜ਼ਰੂਰ ਚੱਲਣਗੀਆਂ। ਹੁਣ ਸਰ, ਆਪਾਂ ਟੈਸਟ ਸੀਰੀਜ਼ ਵਿੱਚ ਇਨਕਲੂਡ ਕੀਤੀ ਹੋਈ ਹੈ ਜੀ।
ਜੀ ਸਰ ਜੀ,
ਟੈਸਟ ਸੀਰੀਜ਼ ਦਾ ਕੀ ਪੈਟਰਨ ਹੋਊਗਾ, ਉਹ ਵੀ ਇੱਕ ਵਾਰ ਬੱਚਿਆਂ ਨੂੰ ਜ਼ਰੂਰ ਦੱਸ ਦਿਓ।
ਬਿਲਕੁਲ ਜੀ ਬਿਲਕੁਲ। ਅੱਗੇ ਬੱਚਿਓ ਇਹ ਦੇਖੋ ਧਿਆਨ ਨਾਲ, this is the schedule for our test series. ਦੇਖੋ ਇਹਨੂੰ ਸ਼ਡਿਊਲ ਨੂੰ ਹੱਲੇ ਆਪਾਂ ਪ੍ਰੋਪਰ ਅੱਗੇ ਕੰਪਲੀਟ ਕਰਾਂਗੇ, ਪਰ ਤੁਹਾਨੂੰ ਇੱਕ ਪੈਟਰਨ ਦੱਸ ਦਿੰਦਾ ਵੀ ਪੈਟਰਨ ਕਿਵੇਂ ਚੱਲੂਗਾ। ਜਿਵੇਂ ਕਿ ਸਾਡਾ ਪਹਿਲਾ ਟੈਸਟ 21 ਦਸੰਬਰ ਨੂੰ ਹੋਣ ਵਾਲਾ ਹੈ GS1 ਦਾ ਫੁੱਲ ਸਿਲੇਬਸ, ਯਾਨੀ ਕਿ ਇਹ ਇੱਕ FLT full length test ਹੋਏਗਾ ਬੱਚੇ। ਸੋ ਇਹਦੀ ਜਿਹੜੀ ਬਣਦੀ ਹੈ ਬੱਚੇ, ਸੰਡੇ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅਗਲਾ ਹਫਤਾ, ਨੈਕਸਟ ਸੰਡੇ ਦੀ ਆਪਾਂ ਗੱਲ ਕਰੀਏ, ਕੀ ਹੋਏਗਾ ਫੁੱਲ ਸਿਲੇਬਸ ਦਾ GS2। ਉਸ ਤੋਂ ਬਾਅਦ ਆਪਣੇ ਕੋਲ ਸੈਟਰਡੇ ਆ ਜਾਂਦਾ ਹੈ ਬੱਚੇ, 3 ਜੈਨ, ਯਾਨੀ ਕਿ ਸੈਟਰਡੇ। ਉਸ ਸੈਟਰਡੇ ਨੂੰ ਸਾਡੇ ਕੋਲ ਐਸੇ ਦਾ ਪੇਪਰ ਹੋਏਗਾ। ਫਿਰ ਸੰਡੇ ਨੂੰ GS3, ਉਸ ਤੋਂ ਬਾਅਦ ਨੈਕਸਟ ਸੈਟਰਡੇ ਨੂੰ ਦੇਖੀਏ ਆਪਾਂ ਤੇ ਐਸੇ ਆ ਜਾਏਗਾ। ਇਸੇ ਤਰ੍ਹਾਂ ਕਰਦੇ ਕਰਦੇ ਦੇਖੋ ਇੰਗਲਿਸ਼ ਦੇ ਪੇਪਰ, ਪੰਜਾਬੀ ਦੇ ਪੇਪਰ, 17 ਤਰੀਕ ਨੂੰ ਹੋਏਗਾ ਇੰਗਲਿਸ਼ ਤੇ 20 ਤਰੀਕ ਨੂੰ ਆਪਣਾ ਪੰਜਾਬੀ ਦਾ paper. And this pattern will go on like that. ਜਿਹੜਾ ਮੈਂ ਤੁਹਾਨੂੰ ਹੁਣੀ PDF ਦਊਂਗਾ ਬ੍ਰੋਸ਼ਰ ਵਾਲੀ, ਉਹਦੇ ਵਿੱਚ ਪ੍ਰੋਪਰਲੀ ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ ਵੀ ਕਦੋਂ ਪੇਪਰ, ਕਿਹੜਾ ਪੇਪਰ ਕਦੋਂ ਹੋਏਗਾ ਬੱਚੇ। ਸੋ ਇਸ ਟਾਈਮ ਤੇ ਤੁਸੀਂ ਆਪਣੇ ਪੇਪਰ ਅਟੈਂਪਟ ਕਰਿਓ। ਇਹ ਪ੍ਰੀਪੋਨ ਨਹੀਂ ਹੋ ਸਕਦੇ ਬੱਚੇ, ਤੁਸੀਂ ਇਹ ਇਸ ਦਿਨ ਪੇਪਰ ਲਾਈਵ ਹੋ ਜਾਏਗਾ, ਦੇਣਾ ਤੁਸੀਂ ਇੱਕ ਦੋ ਦਿਨ ਬਾਅਦ ਦੇਣਾ ਹੈ, ਹਫਤੇ ਬਾਅਦ ਦੇਣਾ, ਦੇ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਜਦੋਂ ਮਰਜ਼ੀ ਦਿਓ।
ਹਾਂ, ਤੁਹਾਡੀ ਇੱਛਾ, ਜਦੋਂ ਮਰਜ਼ੀ ਦੇ ਦਿਓ। ਐਂਡ ਦੇਖੋ ਜੀ, ਇਹ ਸਾਡਾ ਪਲਾਨ ਰੈਡੀ ਹੈ ਫॉर the selection. ਹੁਣ ਉਹੀ ਗੱਲ ਆ ਵੀ ਜੇ ਤੁਸੀਂ ਇਸ ਚੀਜ਼ ਨਾਲ ਐਗਰੀ ਕਰਦੇ ਹੋ, ਤੁਹਾਡਾ ਵੀ ਮਨ ਹੈਗਾ ਕਿ ਸਰ ਸਿਲੈਕਸ਼ਨ ਤਾਂ ਲੈਣੀ ਆ ਜੀ, ਮਿਹਨਤ ਕਰਨੀ ਪੈਣੀ ਆ, ਫਿਰ ਇੱਕ ਗੱਲ ਸੋਚ ਕੇ ਆਇਓ ਵੀ ਸਾਡੀ ਸਪੀਡ ਨਾਲ ਸਪੀਡ ਮੈਚ ਕਰਨੀ ਪੈਣੀ ਆ। ਇਹ ਨਾ ਸੋਚਿਓ ਵੀ 5 ਘੰਟੇ ਰੋਜ਼ ਪੜ੍ਹ ਲਈਏ ਜੀ, ਹੋ ਜਾਊਗਾ। ਨਹੀਂ, ਅਸੀਂ ਤੁਹਾਨੂੰ 8 ਤੋਂ 9 ਘੰਟੇ ਆਪ ਪੜ੍ਹਾਵਾਂਗੇ, ਉਦੋਂ ਬਾਅਦ ਘਰੇ ਜਾ ਕੇ ਤੁਸੀਂ ਆਪ ਆਨਸਰ ਵੀ ਲਿਖਣੇ ਆ, ਹੋਰ ਵੀ ਨੋਟਸ ਵੀ ਰਿਵਾਈਜ਼ ਕਰਨੇ ਆ। ਸੋ 14 ਟੂ 15 ਆਵਰਸ ਦਾ ਇੱਕ ਟਾਈਮ ਸਲੋਟ ਦਿਮਾਗ ਦੇ ਵਿੱਚ ਫਿੱਟ ਕਰ ਲਓ ਜੇ ਤੁਸੀਂ ਵੀ ਟੋਪਰਸ ਦੀ ਲਿਸਟ ਦੇ ਵਿੱਚ ਆਉਣਾ ਹੈ। ਐਂਡ ਇਹ ਸੱਚਾਈ ਹੈ, ਇਹ ਤੋਂ ਬਿਨਾਂ ਬਹੁਤ ਔਖਾ ਹੋ ਜਾਊਗਾ। ਤੇ ਸਰ, I hope batch ਬਾਰੇ ਦੱਸ ਦਈਏ ਹੁਣ ਬੱਚਿਆਂ ਨੂੰ।
ਬਿਲਕੁਲ ਸਰ, ਬਿਲਕੁਲ, ਆਹੀ ਸੀਗਾ ਜੀ।
ਸੋ ਇਹ ਬੈਚ ਹੈ ਜੀ ਆਪਣਾ, ਜਿਹਦੇ ਬਾਰੇ ਨੰਬਰ ਨਾਰਮਲੀ ਤੁਹਾਨੂੰ ਪਤਾ ਹੀ ਹੈ, ਸਾਰੇ ਫੀਚਰ ਅਸੀਂ ਦੱਸ ਚੁੱਕੇ ਹਾਂ ਵੀ ਕਿਹੜੇ ਕਿਹੜੇ ਫੀਚਰ ਇਹਦੇ ਵਿੱਚ ਹੋਣਗੇ।
ਜੀ
ਸਰ, ਇਹ ਨੰਬਰ ਹੈ ਜੀ ਬੱਚੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਇਹਦੀ ਫੀਸ ਦੀ ਗੱਲ ਕਰ ਲਈਏ ਤੇ ਇਹਦੀ ਫੀਸ ਹੈਗੀ ਜਿਹੜੀ ਉਹ 20,000 ਰੁਪਏ, ਇਨਕਲੂਡਿੰਗ ਸਾਰੇ ਟੈਕਸ। ਸੋ ਸਭ ਕੁਝ ਇਹਦੇ ਵਿੱਚ ਹੈ, test series ਵੀ ਹੈ ਸਾਡੇ ਕੋਲ ਸਾਰੇ, ਜਿਹੜਾ ਹੈਗਾ ਸਪੈਸ਼ਲੀ ਜਿਹੜੇ ਆਪਾਂ ਫੋਕਸ ਕਰਨਾ ਉਹ ਵੀ ਹੈ। ਸੋ ਮਤਲਬ ਟੋਟਲੀ ਸਭ ਕੁਝ ਜਿਹੜਾ ਹੈਗਾ ਬੱਚਾ ਜੁਆਇਨ ਕਰੂਗਾ ਤੇ ਉਹਨੂੰ ਸਾਰਾ ਕੁਝ ਨਾਲ ਦੀ ਨਾਲ ਮਿਲ ਜਾਊਗਾ। ਇੱਕ ਹੋਰ ਮੈਂ ਕੰਮ ਚਲੋ ਕਰ ਦੂੰਗਾ, ਜਿਹੜੇ ਬੱਚੇ ਨਾ ਜਿਹੜੇ ਸਾਡੇ ਕ੍ਰੈਸ਼ ਕੋਰਸ ਨੇ ਪੁਰਾਣੇ, ਮੈਂ ਟਰਾਈ ਕਰੂੰਗਾ ਕਿ ਉਹਨਾਂ ਦੇ ਪ੍ਰੀ ਵਾਲਾ ਕੋਈ ਬੱਚੇ ਨੂੰ ਮੈਂ ਇੱਕ ਵਾਰ ਰਿਵਾਈਜ਼ ਕਰਨਾ ਨਾ। ਪਹਿਲੀ ਗੱਲ ਤਾਂ ਸਾਰਾ ਸਿਲੇਬਸ ਆਪਾਂ ਰਿਵਾਈਜ਼ ਕਰਾਵਾਂਗੇ, ਲੋੜ ਪੈਣੀ ਨਹੀਂ, ਬਟ ਜੇ ਕਿਸੇ ਬੱਚੇ ਨੂੰ ਲੱਗਿਆ ਤੇ ਪੁਰਾਣੇ ਬੈਚ ਟੈਗ ਕਰਵਾ ਦਾਂਗੇ, ਸੋ that ਕਿ ਤੁਸੀਂ ਜੇ ਸੁਣਨੀਆਂ ਹੋਣਗੀਆਂ ਕਲਾਸਿਸ। ਪਹਿਲੀ ਗੱਲ ਲੋੜ ਪੈਣੀ ਨਹੀਂ, ਠੀਕ ਹੈ, ਸਾਰਾ ਕੁਝ ਇੱਥੇ ਕਰਾਵਾਂਗੇ। ਉਹ ਕੋਈ ਐਕਸਟਰਾ ਹੁੰਦਾ ਐਜ ਵੀ ਚਲੋ ਠੀਕ ਹੈ ਸਰ, ਸਾਨੂੰ ਤਾਂ ਜੀ ਵਾਓ ਵਧੀਆ ਹੋ ਗਿਆ, ਹੈ ਨਾ? ਸੋ ਉਹ ਵਾਲੀ ਚੀਜ਼ ਹੋ ਗਈ ਤਾਂ ਅਸੀਂ ਉੱਤੇ ਜਿਹੜਾ ਡਿਸਕਸ਼ਨ ਕਰ ਸਕਦੇ ਹਾਂ, ਅਦਰਵਾਈਜ਼ ਸਭ ਕੁਝ ਇਸ ਬੈਚ ਦੇ ਵਿੱਚ ਕਵਰ ਹੋ ਜਾਊਗਾ। ਇਹ ਪ੍ਰਾਈਸ ਪੁਆਇੰਟ ਹੈ, ਇਹ ਫੀਸ ਹੈ ਆਪਣੀ, ਫੀਸ ਨਹੀਂ ਕਹੂੰਗਾ, ਇਨਵੈਸਟਮੈਂਟ ਹੈ ਤੁਹਾਡੀ। ਤੁਸੀਂ ਇਨਵੈਸਟਮੈਂਟ ਕਰੋ ਤੇ ਆਪਣੇ ਅਫਸਰ ਬਣਨ ਦੇ ਸੁਪਨੇ ਨੂੰ ਸੱਚ ਕਰ ਸਕਦੇ ਹੋ।
ਬਿਲਕੁਲ।
ਬਾਕੀ ਸਰ, ਟੈਲੀਗ੍ਰਾਮ ਦਾ ਚੈਨਲ।
ਡੈਫੀਨਿਟਲੀ ਸਰ, ਇੱਕ ਸੈਂਪਲ ਰਹਿ ਗਿਆ ਸੀ ਬਸ ਅਖੀਰਲਾ।
ਹਾਂ, ਸੈਂਪਲ ਜ਼ਰੂਰ ਦੇ ਲਓ ਵੀ ਕਿੱਦਾਂ ਦੇ ਹੋਣਗੇ ਇੱਕ ਵਾਰ।
ਜੀ ਸਰ, ਸਰ ਨੇ ਨਾ ਕ੍ਰਿਸਪ Q&A notes ਦੀ ਗੱਲ ਕੀਤੀ ਸੀ, ਸੋ ਇੱਕ ਝਲਕ ਤੁਹਾਨੂੰ ਕ੍ਰਿਸਪ Q&A notes ਦੀ ਦੇ ਰਹੇ ਹਾਂ ਬੱਚੇ ਕਿ ਕੁਐਸਚਨ ਆਨਸਰ ਫਾਰਮੈਟ ਵਿੱਚ ਤੁਹਾਨੂੰ ਨੋਟਸ ਕਿਵੇਂ ਦੇ ਮਿਲਣਗੇ। ਸਭ ਤੋਂ ਪਹਿਲਾਂ ਕੁਐਸਚਨ ਦੇਖ ਲਓ। ਫੋਰ ਐਗਜ਼ਾਮਪਲ, ਕੋਆਪਰੇਟਿਵ ਫੈਡਰਲਿਜ਼ਮ ਤੇ ਆਪਾਂ ਕੁਐਸਚਨ ਬਣਾਇਆ ਹੈ, ਕਰੰਟ ਬੇਸਡ ਕੁਐਸਚਨ ਹੈ, ਬੜੀ ਹਾਈ ਕੁਆਲਿਟੀ ਦਾ ਕੁਐਸਚਨ ਹੈ। BBMB ਤੁਸੀਂ ਦੇਖਿਆ ਹੋਏਗਾ, ਜਦੋਂ 2 ਜੁਲਾਈ 2025 ਫਲੱਡਸ ਆਏ ਸੀਗੇ, BBMB was in news. ਸੋ ਉਹਦੇ ਵਿੱਚੋਂ ਕਿਵੇਂ ਕੁਐਸਚਨ ਪੁੱਛਿਆ ਜਾ ਸਕਦਾ ਸੀ, ਆ ਬਣਾਤਾ। ਉਸ ਤੋਂ ਬਾਅਦ ਆ ਸਟਰਕਚਰ ਸ਼ਾਇਦ ਤੁਹਾਨੂੰ ਕੋਈ ਨਹੀਂ ਸਿਖਾ ਰਿਹਾ ਬੱਚੇ। ਆਨਸਰ ਰਾਈਟਿੰਗ ਦਾ ਫਰਸਟ ਥਿੰਗ ਹੀ ਸਟਰਕਚਰ ਕਰਨਾ ਹੁੰਦਾ ਹੈ ਕਿ ਉਹਨੂੰ ਕੁਐਸਚਨ ਨੂੰ ਦਿਮਾਗ 'ਚ ਤੁਸੀਂ ਕਿਵੇਂ ਬਿਠਾ ਰਹੇ ਹੋ। ਸੋ ਉਹ ਸਟਰਕਚਰ ਤੁਹਾਨੂੰ ਦਿੱਤਾ ਜਾਏਗਾ ਹਰ ਮਾਡਲ ਆਨਸਰ ਦੇ ਵਿੱਚ, ਹਰ ਨੋਟ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਕੰਟੈਂਟ ਦੇਖ ਸਕਦੇ ਹੋ ਸਾਡਾ, ਠੀਕ ਹੈ ਜੀ। ਇਹ PDF ਜਿਹੜੀ ਹੈ ਸਰ, ਆਪਾਂ ਟੈਲੀਗ੍ਰਾਮ ਤੇ ਹੀ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰ ਦਾਂਗੇ।
ਜੀ ਜੀ ਜੀ
ਆਹ ਦੇਖੋ, ਪ੍ਰੋਪਰ ਟੇਬਲਸ ਬਣਾ ਕੇ ਤੁਹਾਨੂੰ ਦਿੱਤੇ ਗਏ ਨੇ, ਪ੍ਰੋਪਰ ਦੱਸਿਆ ਗਿਆ ਹੈ। ਦੇਖੋ ਤੁਸੀਂ ਇੱਕ ਇੱਕ, ਤੁਸੀਂ ਨਾ ਧਿਆਨ ਨਾਲ ਬਸ ਡਿਟੇਲਿੰਗ ਦੇਖੋ, ਠੀਕ ਹੈ ਜੀ। See all of the detailing ਕਿ ਆਪਾਂ ਜੋ ਕੰਟੈਂਟ ਐਡ ਕੀਤਾ ਹੈ, ਉਹ ਕੰਟੈਂਟ ਤੁਸੀਂ ਧਿਆਨ ਨਾਲ ਵੇਖਿਓ, and this is the conclusion, this is the whole body part, ਠੀਕ ਹੈ ਸਰ ਜੀ। ਸੋ ਇਹ ਹੋ ਗਿਆ ਜੀ ਆਪਣਾ ਸੈਂਪਲ ਤੇ ਇਹ ਆ ਗਿਆ ਜੀ ਆਪਣਾ ਟੈਲੀਗ੍ਰਾਮ ਗਰੁੱਪ।
ਜੀ ਜੀ ਟੈਲੀਗ੍ਰਾਮ ਦਾ ਚੈਨਲ। ਸੋ ਇਹ ਸਪੈਸ਼ਲ ਟੈਲੀਗ੍ਰਾਮ ਦਾ ਜਿਹੜਾ ਗਰੁੱਪ ਹੈਗਾ, ਇਹ ਪੇਡ ਜਿਹੜੇ ਹੈਗੇ ਬੱਚੇ ਆਪਣੇ ਕੋਲ ਮੇਨਸ ਦੀ ਤਿਆਰੀ ਕਰ ਰਹੇ ਉਹਦੇ ਲਈ ਆ। ਇਹਦਾ ਨਾਮ ਵੀ ਬੜਾ ਸੋਚ ਕੇ ਰੱਖਿਆ ਸੀਗਾ, ਮੇਨਸ ਵਾਰੀਅਰਸ, ਯਾਨੀ ਕਿ ਤੁਸੀਂ ਯੋਧਾ ਹੋਵੋਗੇ, ਕਿਉਂਕਿ ਇਹ ਜਿਹੜੇ ਆਉਣ ਵਾਲਾ ਸਮਾਂ ਆ ਤੁਹਾਡੀ ਸਿਲੈਕਸ਼ਨ ਲਈ ਵੀ ਹੈ ਤੇ ਪੰਜਾਬ ਦੇ ਲਈ ਵੀ ਬੜਾ ਕੀਮਤੀ ਹੈ। ਜੇ ਤੁਸੀਂ ਵਧੀਆ ਪੜ੍ਹ ਕੇ ਵਧੀਆ ਥਾਟ ਪ੍ਰੋਸੈਸ ਨਾਲ ਅੱਗੇ ਜਾਓਗੇ, ਪੰਜਾਬ ਵੀ ਉਨਾ ਜ਼ਿਆਦਾ ਅੱਗੇ ਵਧੂਗਾ ਜਿੰਨਾ ਤੁਸੀਂ ਆਪਣੇ ਆਪ ਨੂੰ, ਮਾਈਂਡ ਨੂੰ ਜ਼ਿਆਦਾ ਅੱਗੇ ਰੱਖੋਗੇ। ਸੋ I hope clear ਹੋ ਗਿਆ ਹੋਊਗਾ। ਬਾਕੀ ਇਸ ਗਰੁੱਪ ਦੇ ਵਿੱਚ ਵੀ ਇਹਦਾ ਮੈਂ ਲਿੰਕ ਜਿਹੜਾ ਹੈਗਾ ਉਹ ਟੈਲੀਗ੍ਰਾਮ ਦੇ, ਸੌਰੀ, ਆਪਣੇ ਇਸ ਵੀਡੀਓ ਦੇ ਕਮੈਂਟ 'ਚ ਲਵਾ ਦਾਂਗੇ ਤੇ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਬਾਕੀ ਨੰਬਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮਿਲ ਜਾਊਗਾ। ਸਰ, ਫਿਰ ਕਰੀਏ ਜੀ।
ਬਿਲਕੁਲ ਜੀ ਬਿਲਕੁਲ, ਆਹੀ ਸੀ ਬੱਚੇ। ਹੁਣ ਜੇ ਸਿਲੈਕਸ਼ਨ ਕਰਨੀ ਹੈ ਤੇ ਐਨਰੋਲ ਕਰੋ ਤੇ ਆਪਾਂ ਛੇਤੀ ਤੋਂ ਛੇਤੀ ਕਰੀਏ ਸ਼ੁਰੂ। ਆਪਾਂ ਆਪਣੀ ਤਰਫੋਂ ਇਹ ਕਮਿਟ ਕਰਾਂਗੇ ਕਿ ਜੋ ਕੀਤਾ ਹੈ, ਜੋ ਦੱਸਿਆ ਹੈ, ਉਹ ਪੂਰਾ ਕਰਾਂਗੇ। ਸਾਡੀ ਤਰਫੋਂ ਤੁਹਾਨੂੰ 1% ਵੀ ਇਹ ਨਹੀਂ ਲੱਗੂਗਾ ਕਿ ਵੀ ਘੱਟ ਜ਼ੋਰ ਲਾਇਆ। ਜਿੰਨਾ ਸਰ ਪ੍ਰੀ ਚ ਆਪਾਂ ਜ਼ੋਰ ਲਾ ਕੇ ਬੱਚਿਆਂ ਦੇ ਪ੍ਰੀ ਕਢਾਏ ਆ ਨਾ, ਹੁਣ ਉਹੀ ਜ਼ੋਰ ਲਾ ਕੇ ਤੁਹਾਡੇ ਰੈਂਕ ਲਿਆਉਣੇ ਆਪਾਂ।
16 ਦਸੰਬਰ ਤੋਂ ਕਲਾਸਿਸ ਸਟਾਰਟ ਨੇ ਬੱਚੇ।
ਠੀਕ ਹੈ ਜੀ। ਚਲੋ, I hope ਸਭ ਕੁਝ ਇਨਫੋਰਮੇਸ਼ਨ ਮਿਲ ਗਈ ਹੋਊਗੀ। ਬਾਕੀ ਤੁਹਾਡੀ ਜੁੜਨ ਦਾ ਰਾਹ ਦੱਸਤਾ, ਟੈਲੀਗ੍ਰਾਮ ਗਰੁੱਪ ਤੁਸੀਂ ਜੁੜੋ, ਹੋਰ ਸਵਾਲ ਪੁੱਛੋ, ਆਪਾਂ ਇੱਥੇ ਜ਼ਰੂਰ ਜਵਾਬ ਦੇਵਾਂਗੇ। ਸੋ ਜਿਉਂਦੇ ਵਸਦੇ ਰਹੋ ਜੀ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਵਾਹਿਗੁਰੂ।